ਡਾਕਟਰਾਂ ਤੇ ਇੱਕ ਆਮ ਸਮਾਜ ਦੇ ਵਿੱਚ ਜੋ ਇੱਕ ਵਿੱਥ ਪੈ ਰਹੀ ਆ, ਉਹਨੂੰ ਵਿੱਥ ਨੂੰ ਮੇਟਣ ਦਾ ਵੀ ਸਾਧਨ ਇਹੀ ਹੈ ਕਿ ਅਸੀਂ ਲੋਕਾਂ ਦੇ ਕੋਲੇ ਜਾਈਏ, ਲੋਕਾਂ ਦੇ ਨੇੜੇ ਜਾਈਏ। ਵੀ ਲੋਕ ਤਾਂ ਜੀ ਅਨਪੜ੍ਹ ਨੇ, ਲੋਕਾਂ ਨੂੰ ਤਾਂ ਪਤਾ ਨਹੀਂ ਲੱਗਦਾ, ਇਹ ਤਾਂ ਬਾਬਿਆਂ 'ਚ ਤੁਰੇ ਫਿਰਦੇ ਨੇ। ਉਹਨਾਂ ਦਾ ਕੋਈ ਕਸੂਰ ਨਹੀਂ ਆ। ਉਦੋਂ ਵੱਡੇ ਕਸੂਰਵਾਰ ਸਾਨੂੰ ਲੱਗਦਾ ਕਿ ਉਹ ਬੌਧਿਕ ਤਬਕਾ ਜ਼ਿਆਦਾ ਕਸੂਰਵਾਰ ਆ।
ਘਰ ਦੇ ਵਿੱਚ ਬੌਕਰ ਨਹੀਂ ਖੜ੍ਹੀ ਕਰਨੀ ਗੀ, ਜਾਂ ਮੰਜੇ ਤੇ ਬਹਿ ਕੇ ਪੈਰ ਨਹੀਂ ਹਿਲਾਉਣੇ ਗੇ, ਜਾਂ ਅੱਖ ਝਪਕਦੀ ਹੋਵੇ, ਜਾਂ ਫਿਰ ਤਾਰਿਆਂ ਸੰਬੰਧੀ ਵਹਿਮ ਭਰਮ, ਪਸ਼ੂਆਂ ਸੰਬੰਧੀ ਵਹਿਮ ਭਰਮ, ਖੇਤੀਬਾੜੀ ਸੰਬੰਧੀ ਵਹਿਮ ਭਰਮ, ਸਾਰੇ ਤਰ੍ਹਾਂ ਦੇ ਵਹਿਮ ਭਰਮ ਸੀ।
ਬਿਲਕੁਲ। ਬਿਲਕੁਲ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅਜੋਕੇ ਸਮੇਂ ਦੇ ਦੌਰਾਨ ਜਦੋਂ ਮੈਡੀਕਲ ਨੇ ਤਰੱਕੀ ਕੀਤੀ ਹੈ ਤਾਂ ਮੈਡੀਕਲੀ ਲਾਈਨ ਦੇ ਨਾਲ ਵੀ ਬਹੁਤ ਸਾਰੇ ਵਹਿਮ ਭਰਮ ਜੁੜ ਗਏ ਹੈਗੇ ਆ।
ਬਿਲਕੁਲ।
ਕਿਹੜੇ ਕਿਹੜੇ ਵਹਿਮ ਭਰਮ ਹੈਗੇ ਜਿਹੜੇ ਮੈਡੀਕਲੀ ਲਾਈਨ ਦੇ ਵਿੱਚ ਅਜੋਕੇ ਸਮੇਂ ਦੇ ਦੌਰਾਨ ਪੜ੍ਹੇ ਲਿਖੇ ਡਾਕਟਰਾਂ ਵੱਲੋਂ ਫੈਲਾਏ ਜਾਂਦੇ, ਜਦ ਕਿ ਉਹ ਉਹਨਾਂ ਦੀ ਰਿਐਲਿਟੀ ਹੈ ਹੀ ਨਹੀਂ?
ਤੇ ਉਹਨਾਂ ਲੋਕਾਂ ਦਾ ਦੁੱਧ ਦਹੀਂ ਵੀ ਬੰਦ ਕਰ ਦਿੰਦੇ ਨੇ, ਲੱਸੀ ਵੀ ਬੰਦ ਕਰ ਦਿੰਦੇ ਨੇ, ਉਹਨਾਂ ਦੀਆਂ ਦਾਲਾਂ ਵੀ ਬੰਦ ਹੋ ਜਾਂਦੀਆਂ ਨੇ, ਤੇ ਮੁੜ ਕੇ ਉਹ ਬੰਦਾ ਕੀ ਆ, ਇਕੱਲਾ ਰੋਟੀਆਂ ਤੇ ਹੋ ਜਾਂਦਾ।
ਹੂੰ
ਹੁਣ ਜਦੋਂ ਬੰਦੇ ਦੀ ਖੁਰਾਕ ਹੀ ਇਕੱਲੀਆਂ ਰੋਟੀਆਂ ਰਹਿ ਜਾਣਗੀਆਂ ਤਾਂ ਉਹਦੇ ਹੱਡ ਪੈਰ ਦੁਖਣਗੇ।
ਹੂੰ ਅਜੋਕੇ ਪੂੰਜੀਵਾਦੀ ਯੁੱਗ ਦੇ ਦੌਰਾਨ ਜਿਹੜਾ ਹਰੇਕ ਕਿੱਤਾ ਕਿਤੇ ਨਾ ਕਿਤੇ ਮੁਨਾਫੇ ਦੇ ਨਾਲ ਜੁੜਿਆ ਹੋਇਆ। ਆਪਾਂ ਨੂੰ ਇਹ ਹੁੰਦਾ ਆਪਾਂ ਜਿਹੜੇ ਵੀ ਕਿੱਤੇ ਦੇ ਵਿੱਚ ਲੱਗੇ ਹੋਏ ਆ ਉਹਦੇ ਵਿੱਚ ਵੱਧ ਤੋਂ ਵੱਧ ਮੁਨਾਫਾ ਕਿਸ ਤਰ੍ਹਾਂ ਕਮਾਇਆ ਜਾਵੇ, ਤੇ ਇਸੇ ਹੀ ਤਰੀਕੇ ਦੇ ਨਾਲ ਅਜੋਕੇ ਸਮੇਂ ਦੇ ਦੌਰਾਨ ਆ ਜਿਹੜਾ ਉਹ ਡਾਕਟਰੀ ਦਾ ਕਿੱਤਾ, ਉਸ ਕਿੱਤੇ ਨੂੰ ਵੀ ਆ ਜਿਹੜਾ ਅਜੋਕੇ ਸਮੇਂ ਦੇ ਦੌਰਾਨ ਭਾਵੇਂ ਇਹ ਸੇਵਾ ਦਾ ਕਿੱਤਾ, ਪਰ ਵੱਡੇ ਪੱਧਰ ਦੇ ਉੱਤੇ ਅਜੋਕੇ ਸਮੇਂ ਦੇ ਦੌਰਾਨ ਮੁਨਾਫਾ ਬਣ ਕੇ ਰਹਿ ਗਿਆ। ਹੁਣ ਉਹ ਦੌਰ ਬਣਿਆ ਪਿਆ ਵੀ ਜੇਕਰ ਤੁਹਾਡੀ ਜੇਬ ਦੇ ਵਿੱਚ ਪੈਸੇ ਹੈਗੇ ਆ ਤਾਂ ਤੁਸੀਂ ਇਲਾਜ ਕਰਵਾ ਲਓ, ਨਹੀਂ ਇਲਾਜ ਨਹੀਂ ਹੋਣਾ ਤੁਹਾਡਾ, ਕਿਉਂਕਿ ਸਰਕਾਰ ਆ ਜਿਹੜੀਆਂ ਕਿਤੇ ਨਾ ਕਿਤੇ ਸਰਕਾਰੀ ਸੰਸਥਾਵਾਂ ਤੋਂ, ਸਰਕਾਰੀ ਹਸਪਤਾਲਾਂ ਤੋਂ ਜਿਹੜਾ ਹੱਥ ਪਿਛਾਂਹ ਖਿੱਚ ਰਹੀ ਆ। ਪ੍ਰਾਈਵੇਟਿਜ਼ਮ ਦੀ ਵਜ੍ਹਾ ਕਰਕੇ ਆ ਜਿਹੜਾ ਅਜੋਕੇ ਸਮੇਂ ਦੇ ਦੌਰਾਨ ਗਰੀਬ ਦੇ ਹੱਥਾਂ ਦੇ ਵਿੱਚੋਂ ਰੁਜ਼ਗਾਰ ਖੁੱਸ ਰਿਹਾ ਹੈਗਾ। ਪਰ ਫਿਰ ਵੀ ਕੁਝ ਕੁ ਸੰਸਥਾਵਾਂ ਜਿਹੜੀਆਂ ਇਹ ਕੋਸ਼ਿਸ਼ ਕਰ ਰਹੀਆਂ ਸਮਾਜਿਕ ਸਰੋਕਾਰਾਂ ਦੇ ਨਾਲ ਜੁੜਨ ਦੇ ਲਈ। ਇੱਕ ਅਜਿਹੀ ਸੰਸਥਾ ਸਾਡਾ ਡਾਕਟਰ, ਇਸ ਸੰਸਥਾ ਦੇ ਵਿੱਚ ਉਹਨਾਂ ਉਹਨਾਂ ਡਾਕਟਰਾਂ ਨੂੰ ਹੀ ਸ਼ਾਮਲ ਕੀਤਾ ਜਾਂਦਾ ਹੈਗਾ ਜਿਹੜੇ ਕਿਤੇ ਨਾ ਕਿਤੇ ਸਮਾਜਿਕ ਸਰੋਕਾਰਾਂ ਦੇ ਨਾਲ ਜੁੜੇ ਹੋਏ ਆ। ਤਾਂ ਇਸ ਸੰਸਥਾ ਤੋਂ ਸਾਡੇ ਨਾਲ ਡਾਕਟਰ ਅਮਰਤ ਜੀ ਮੌਜੂਦ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦੀ ਸੰਸਥਾ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਵੇਂ ਬਣੀ, ਕਿਉਂ ਬਣੀ, ਕੀ ਕਾਰਨ ਹੈਗਾ। ਅਮਰਤ ਜੀ, ਸਵਾਗਤ ਹੈ ਜੀ ਪਹਿਲਾਂ ਤਾਂ ਤੁਹਾਡਾ।
Thank you.
ਅਮਰਤ ਜੀ, ਸਾਡਾ ਡਾਕਟਰ ਇਹ ਜੋ ਤੁਸੀਂ ਸੰਸਥਾ ਬਣਾਈ ਹੈਗੀ ਆ, ਇਹ ਕਦੋਂ ਬਣਾਈ ਆ ਤੇ ਇਸ ਦਾ ਜਿਹੜਾ ਮੁੱਖ ਨਿਸ਼ਾਨਾ ਕੀ ਸੀ, ਮੰਤਵ ਕੀ ਆ?
ਮੈਂ ਸਾਡਾ ਡਾਕਟਰ, ਅਸੀਂ ਅਜੇ ਸੰਸਥਾ ਤਾਂ ਨਹੀਂ ਕਹਿੰਦੇ, ਐਡੇ ਵੱਡੇ ਤਾਂ ਅਸੀਂ ਹੋਏ ਨਹੀਂ ਕਿ ਅਸੀਂ ਨੂੰ ਸੰਸਥਾ ਕਹੀਏ।
ਹੂੰ
ਸਾਡਾ ਇਹ ਹੈ ਕਿ ਅਸੀਂ ਕੁਛ ਹਮ ਖਿਆਲ ਡਾਕਟਰ ਹਾਂ ਜਿਹੜੇ ਵੱਖ-ਵੱਖ ਸਪੈਸ਼ਲਿਟੀ 'ਚ ਕੰਮ ਕਰਦੇ ਨੇ, ਵੱਖ-ਵੱਖ ਜਗ੍ਹਾ 'ਤੇ ਕੰਮ ਕਰ ਰਹੇ ਨੇ, ਉਹ ਆਪਣੇ ਆਪਣੇ ਥਾਵਾਂ 'ਤੇ ਕੰਮ ਕਰ ਰਹੇ ਨੇ।
ਹੂੰ ਹੂੰ
ਅਤੇ ਸਾਡੇ ਮਨ 'ਚ ਇਹ ਖਿਆਲ ਆਉਂਦੇ ਸੀ ਕਿ ਜੋ ਲੋਕ ਆਉਂਦੇ ਨੇ ਜਾਂ ਸਾਡੇ ਕੋਲ OPD 'ਚ ਦਿਖਾਉਣ ਆਉਂਦੇ ਨੇ ਜਾਂ ਜਿਸ ਤਰ੍ਹਾਂ ਦਾ ਸਮਾਜ ਆ, ਉਹ ਗਲਤ ਜਾਣਕਾਰੀਆਂ ਹੋਣ ਕਰਕੇ ਜਾਂ ਜਾਣਕਾਰੀਆਂ ਦੀ ਅਣਹੋਂਦ ਹੋਣ ਕਰਕੇ ਇਲਾਜ ਦੀ ਸਹੀ ਪੱਧਤੀ ਨਹੀਂ ਅਪਣਾਉਂਦੇ, ਗਲਤ ਇਲਾਜ ਦਾ ਸ਼ਿਕਾਰ ਹੋ ਜਾਂਦੇ ਨੇ।
ਹੂੰ ਹੂੰ
ਬਹੁਤ ਸਾਰੇ ਵਹਿਮਾਂ ਭਰਮਾਂ ਮਿੱਥਾਂ 'ਚ ਬਹੁਤ ਸਮਾਂ, ਕੀਮਤੀ ਸਮਾਂ ਉਹ ਬਰਬਾਦ ਕਰ ਦਿੰਦੇ ਨੇ। ਵੀ ਸਭ ਤੋਂ ਪਹਿਲਾਂ ਤਾਂ ਵੀ ਜੀ ਇਹ ਹੋ ਹੀ ਕਿਉਂ ਰਿਹਾ, ਉਹਦਾ ਸਾਨੂੰ ਕਾਰਨ ਇਹ ਲੱਗਿਆ ਕਿ ਜਿਹੜੇ ਡਾਕਟਰ ਨੇ, ਜਿਹੜੇ ਕਿ ਸਮਾਜ ਦਾ ਇੱਕ ਬੌਧਿਕ ਤਬਕਾ ਨੇ, ਉਹ ਸਿਰਫ ਡਾਕਟਰ ਨਹੀਂ, ਉਹ ਸਮਾਜ ਦਾ ਬੌਧਿਕ ਤਬਕਾ ਨੇ, ਉਹ ਬੁੱਧੀਜੀਵੀ ਨੇ। ਤੇ ਬੌਧਿਕ ਤਬਕੇ ਦਾ ਇਹ ਫਰਜ਼ ਹੈ ਕਿ ਉਹ ਜੋ ਉਹਨਾਂ ਕੋਲੇ ਜਾਣਕਾਰੀਆਂ ਹੈ ਵਿਗਿਆਨ ਦੀ ਹੈ, ਚਾਹੇ ਸਾਹਿਤ ਦੀ, ਕਲਾ ਦੇ, ਜੋ ਵੀ ਉਹਨਾਂ ਕੋਲੇ ਜਾਣਕਾਰੀ ਹੈ, ਜਿਸ ਦੇ ਉਹ ਮਾਹਰ ਨੇ, ਤਾਂ ਉਹ ਜਾਣਕਾਰੀਆਂ ਨੂੰ ਉਹ ਲੋਕਾਂ ਵਿੱਚ ਲੈ ਕੇ ਜਾਣ, ਕਿਸੇ ਵੀ ਰੂਪ 'ਚ ਲੈ ਕੇ ਜਾਣ, ਜੋ ਉਹਨਾਂ ਦਾ ਖੇਤਰ ਆ। ਤੇ ਅਸੀਂ ਡਾਕਟਰ ਹਾਂ, ਅਸੀਂ ਮੈਡੀਕਲ ਖੇਤਰ ਨਾਲ ਸੰਬੰਧ ਰੱਖਦੇ ਹਾਂ, ਤੇ ਸਾਨੂੰ ਲੱਗਿਆ ਕਿ ਸਾਡਾ ਮਰੀਜ਼ਾਂ ਨੂੰ ਇਲਾਜ ਦੇਣ ਦੇ ਨਾਲ ਨਾਲ ਉਦੋਂ ਵੀ ਵੱਡਾ ਫਰਜ਼ ਇਹ ਬਣਦਾ ਕਿ ਅਸੀਂ ਜਿਹੜਾ ਵਿਗਿਆਨ ਪੜ੍ਹੇ ਹਾਂ ਤੇ ਜਿਹੜਾ ਵਿਗਿਆਨ ਸਮੁੱਚੀ ਮਨੁੱਖਤਾ ਦਾ, ਇਹ ਸਮਾਜ ਦੀ ਧਰੋਹਰ ਆ, ਉਹਨਾਂ ਦੀ ਸਮਾਜ ਦੀ ਜਾਇਦਾਦ ਹੈ, ਕਿਸੇ ਇੱਕ ਵਿਅਕਤੀ ਦਾ ਨਹੀਂ ਆ ਵੀ ਅਸੀਂ ਚਾਰ ਕਿਤਾਬਾਂ ਪੜ੍ਹ ਲਈਆਂ ਤਾਂ ਹੁਣ ਇਹ ਮੇਰਾ ਹੋ ਗਿਆ ਤੇ ਹੁਣ ਮੈਂ ਇਹਦੇ ਨਾਲ ਆਪਦਾ ਮਹਿਲ ਖੜ੍ਹਾ ਕਰੂੰਗਾ। ਤੇ ਇਹ ਵਿਗਿਆਨ ਦੀਆਂ ਜਾਣਕਾਰੀਆਂ ਜਿਹੜੀਆਂ ਹੁਣ ਉਹ ਲੋਕਾਂ 'ਚ ਲੈ ਕੇ ਜਾਣੀਆਂ ਚਾਹੀਦੀਆਂ ਨੇ। ਜੇ ਅਸੀਂ ਲੋਕਾਂ 'ਚ ਜਾਵਾਂਗੇ, ਵਿਚਰਾਂਗੇ, ਲੋਕਾਂ ਨਾਲ ਸੰਵਾਦ ਰਚਾਵਾਂਗੇ, ਇੱਕ ਤਾਂ ਇਹੀ ਹੈ ਕਿ ਲੋਕਾਂ ਨੂੰ ਚੰਗੀ ਸਿਹਤ ਬਾਰੇ ਜਾਣਕਾਰੀ ਦੇਵਾਂਗੇ, ਉਹਨਾਂ ਦਾ ਇੱਕ ਇਹੀ ਚਲੋ ਫਾਇਦਾ ਹੈ। ਦੂਸਰਾ ਹੈ ਕਿ ਜਿਹੜੀ ਇੱਕ ਡਾਕਟਰਾਂ ਤੇ ਇੱਕ ਆਮ ਸਮਾਜ ਦੇ ਵਿੱਚ ਜੋ ਇੱਕ ਵਿੱਥ ਪੈ ਰਹੀ ਆ, ਉਹਨੂੰ ਵਿੱਥ ਨੂੰ ਮੇਟਣ ਦਾ ਵੀ ਸਾਧਨ ਇਹੀ ਹੈ ਕਿ ਅਸੀਂ ਲੋਕਾਂ ਦੇ ਕੋਲੇ ਜਾਈਏ, ਲੋਕਾਂ ਦੇ ਨੇੜੇ ਜਾਈਏ, ਨਾ ਕਿ ਅਸੀਂ ਲੋਕਾਂ ਤੇ ਸਾਰਾ ਦੋਸ਼ ਸੁੱਟ ਕੇ ਪਾਸੇ ਹੋ ਜਾਈਏ ਵੀ ਲੋਕ ਤਾਂ ਜੀ ਅਨਪੜ੍ਹ ਨੇ, ਲੋਕਾਂ ਨੂੰ ਤਾਂ ਪਤਾ ਨਹੀਂ ਲੱਗਦਾ, ਇਹ ਤਾਂ ਬਾਬਿਆਂ 'ਚ ਤੁਰੇ ਫਿਰਦੇ ਨੇ। ਉਹਨਾਂ ਦਾ ਕੋਈ ਕਸੂਰ ਨਹੀਂ ਆ। ਉਦੋਂ ਵੱਡੇ ਕਸੂਰਵਾਰ ਸਾਨੂੰ ਲੱਗਦਾ ਕਿ ਉਹ ਬੌਧਿਕ ਤਬਕਾ ਜ਼ਿਆਦਾ ਕਸੂਰਵਾਰ ਆ। ਤਾਂ ਇਹ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਸ਼ੁਰੂ ਕੀਤੀ।
ਨਹੀਂ, ਤੁਹਾਨੂੰ ਲੱਗਦਾ ਹੈਗਾ ਕਿ ਵਾਕਈ ਹੀ ਜੋ ਡਾਕਟਰ ਆ ਤੇ ਜੋ ਆਮ ਲੋਕ ਹੈਗੇ ਆ, ਉਹਨਾਂ ਦੇ ਵਿੱਚ ਇੱਕ ਇਸ ਟਾਈਮ ਆ ਜਿਹੜੀ ਵੱਡੀ ਵਿੱਥ ਖੜ੍ਹੀ ਹੋ ਗਈ ਆ, ਕੀ ਕਾਰਨ ਮੰਨਦੇ ਹੋ ਉਹਦਾ ਫਿਰ?
ਬਿਲਕੁਲ, ਇਹ ਤਾਂ ਚਲੋ ਜੋ ਸਮਾਜ ਦੇ ਵਿੱਚ ਘਟਨਾਵਾਂ ਹੋ ਰਹੀਆਂ ਨੇ, ਆਪਾਂ ਰੋਜ਼ ਨਿੱਤ ਮਰਾ ਆਪਾਂ ਦੇਖਦੇ ਹਾਂ, ਇਹਦੇ ਤੇ ਕੋਈ ਦੋ ਰਾਏ ਵੀ ਨਹੀਂ ਤੇ ਇਹ ਸੱਚ ਤੋਂ ਆਪਾਂ ਮੂੰਹ ਛੁਪਾ ਵੀ ਨਹੀਂ ਸਕਦੇ ਕਿ ਡਾਕਟਰਾਂ ਦੇ ਵਿੱਚ, ਤੇ ਇਕੱਲੇ ਡਾਕਟਰਾਂ ਦੇ ਨਹੀਂ, ਡਾਕਟਰ ਵੀ ਉਹ ਇੱਕ ਵੱਡੇ ਬੌਧਿਕ ਤਬਕੇ ਦਾ ਹਿੱਸਾ ਨੇ। ਸਮੁੱਚੇ ਬੌਧਿਕ ਤਬਕੇ ਦਾ ਤੇ ਆਮ ਲੋਕਾਂ ਦੇ ਵਿੱਚ ਹੀ ਕਾਫੀ ਵਖਰੇਵਾਂ ਹੋ ਚੁੱਕਿਆ। ਤੇ ਕਿਉਂਕਿ ਡਾਕਟਰ ਮਨੁੱਖੀ ਜਾਨ ਨਾਲ ਜੁੜੇ ਹੋਏ ਨੇ, ਤਾਂ ਉੱਥੇ ਇਹ ਸਾਨੂੰ ਜਿਹੜੀ ਵਿੱਥ ਹੈ, ਇਹ ਜ਼ਿਆਦਾ ਉਘੜਵੇਂ ਰੂਪ 'ਚ ਦਿਖਦੀ ਹੈ ਆਪਾਂ ਨੂੰ ਇਹ ਜਿਹੜੀ ਵਿੱਥ ਹੈਗੀ। ਪਰ ਇਹਦਾ ਹੱਲ ਇਹੀ ਹੈ ਕਿ ਅਸੀਂ ਲੋਕਾਂ ਲਈ ਖੜੀਏ, ਫਿਰ ਲੋਕ ਸਾਡੇ ਨਾਲ ਖੜਨਗੇ।
ਜੀ। ਹਨਾ? ਅੱਛਾ, ਇੱਕ ਇਹ ਵੀ ਹੈਗਾ ਨਾ, ਪਹਿਲਾਂ ਸੀਗੇ ਕਿ ਇੱਕ ਦੂਸਰੇ ਤਰ੍ਹਾਂ ਦੇ ਵਹਿਮ ਭਰਮ ਹੁੰਦੇ ਸੀਗੇ ਆਮ ਲੋਕਾਂ ਦੇ ਵਿੱਚ ਵੀ, ਜਿਵੇਂ ਘਰ ਦੇ ਵਿੱਚ ਬੌਕਰ ਨਹੀਂ ਖੜ੍ਹੀ ਕਰਨੀ ਗੀ, ਜਾਂ ਮੰਜੇ ਤੇ ਬਹਿ ਕੇ ਪੈਰ ਨਹੀਂ ਹਿਲਾਉਣੇ ਗੇ, ਜਾਂ ਅੱਖ ਝਪਕਦੀ ਹੋਵੇ, ਜਾਂ ਫਿਰ ਤਾਰਿਆਂ ਸੰਬੰਧੀ ਵਹਿਮ ਭਰਮ, ਪਸ਼ੂਆਂ ਸੰਬੰਧੀ ਵਹਿਮ ਭਰਮ, ਖੇਤੀਬਾੜੀ ਸੰਬੰਧੀ ਵਹਿਮ ਭਰਮ, ਸਾਰੇ ਤਰ੍ਹਾਂ ਦੇ ਵਹਿਮ ਭਰਮ ਸੀ।
ਬਿਲਕੁਲ।
ਅਜੋਕੇ ਸਮੇਂ ਦੇ ਦੌਰਾਨ ਜਦੋਂ ਮੈਡੀਕਲ ਨੇ ਤਰੱਕੀ ਕੀਤੀ ਹੈ ਤਾਂ ਮੈਡੀਕਲੀ ਲਾਈਨ ਦੇ ਨਾਲ ਵੀ ਬਹੁਤ ਸਾਰੇ ਵਹਿਮ ਭਰਮ ਜੁੜ ਗਏ ਹੈਗੇ ਆ। ਕਿਹੜੇ ਕਿਹੜੇ ਵਹਿਮ ਭਰਮ ਹੈਗੇ ਜਿਹੜੇ ਮੈਡੀਕਲੀ ਲਾਈਨ ਦੇ ਵਿੱਚ ਅਜੋਕੇ ਸਮੇਂ ਦੇ ਦੌਰਾਨ ਪੜ੍ਹੇ ਲਿਖੇ ਡਾਕਟਰਾਂ ਵੱਲੋਂ ਫੈਲਾਏ ਜਾਂਦੇ, ਜਦ ਕਿ ਉਹ ਉਹਨਾਂ ਦੀ ਰਿਐਲਿਟੀ ਹੈ ਹੀ ਨਹੀਂ ਗੀ?
ਇਹ ਤੁਸੀਂ ਵਧੀਆ ਸਵਾਲ ਕੀਤਾ। ਜਿਵੇਂ ਪਹਿਲਾਂ ਜਿਹੜੇ ਵਹਿਮ ਭਰਮ ਸੀ, ਉਹ ਮਨੁੱਖਤਾ ਦੇ ਗਿਆਨ ਤੋਂ ਉਪਜਦੇ ਸੀ। ਹੁਣ ਵਾਲੇ ਜਿਹੜੇ ਵਹਿਮ ਭਰਮ ਨੇ, ਉਹਨਾਂ ਨੂੰ ਕਿਹਾ ਜਾਵੇ ਵੀ ਇਹ ਵਹਿਮ ਭਰਮ ਵਿਗਿਆਨਿਕ ਵਹਿਮ ਭਰਮ ਨੇ, ਵੀ ਉਹ ਵਿਗਿਆਨ ਦੀ ਜਿਹੜੀ ਜਾਣਕਾਰੀਆਂ ਨੇ ਜਿਹੜੀਆਂ, ਉਹਨਾਂ ਦੀ ਜਿਹੜੀ ਕੱਚ ਘਰੜ ਜਾਣਕਾਰੀ ਲੋਕਾਂ ਤੱਕ ਪਹੁੰਚਦੀ ਆ, ਅੱਧੀ ਪਚੱਧੀ ਜਿਹੜੀ ਜਾਣਕਾਰੀ ਪਹੁੰਚਦੀ ਆ, ਉਸ ਕਰਕੇ ਨੇ ਬਹੁਤ ਸਾਰੀਆਂ ਗੱਲਾਂ। ਜਿਵੇਂ ਹੁਣ ਆਪਾਂ ਕਹੀਏ ਵੀ ਆਪਣੇ ਆਮ ਹੀ ਆ ਵੀ ਯੂਰਿਕ ਐਸਿਡ ਵੱਧ ਗਿਆ, ਯੂਰਿਕ ਐਸਿਡ ਵੱਧ ਗਿਆ, ਯੂਰਿਕ ਐਸਿਡ ਵੱਧ ਗਿਆ। ਯੂਰਿਕ ਐਸਿਡ ਵੀ ਨਹੀਂ ਕਹਿੰਦੇ, ਬੇਸਿਕਲੀ ਆਮ ਲੋਕ ਤਾਂ ਉਹਨੂੰ ਯੂਰੀਆ ਕਹਿੰਦੇ ਨੇ ਵੀ ਯੂਰੀਆ ਵੱਧ ਗਿਆ। ਹੁਣ ਉਹ ਕਿਸੇ ਵੀ ਬੰਦੇ ਨੂੰ ਕੋਈ ਵੀ ਬਿਮਾਰੀ ਆ, ਬੰਦੇ ਦੀਆਂ ਲੱਤਾਂ ਦੁਖਦੀਆਂ ਨੇ, ਬੰਦੇ ਦੇ ਹੱਡ ਪੈਰ ਦੁਖਦੇ ਨੇ, ਬੰਦੇ ਦਾ ਬੀਪੀ ਘਟਦਾ ਵੱਧਦਾ, ਉਹਨੂੰ ਜੀ ਉਹ ਯੂਰੀਆ ਨਾਲ ਜੋੜ ਦਿੰਦੇ ਨੇ ਵੀ ਇਸ ਤਰ੍ਹਾਂ ਦਾ ਯੂਰੀਆ ਵੱਧਦਾ, ਇਸ ਕਰਕੇ ਆ ਇਹ, ਹੈਨਾ। ਯੂਰੀਆ ਵਾਧੇ ਦਾ ਨਾਂ ਦੇ ਕੇ ਉਹ ਬੰਦੇ ਦੀ ਸਾਰੀ ਖੁਰਾਕ ਬੰਦ ਕਰ ਦਿੰਦੇ ਨੇ। ਹੁਣ ਆਪਣਾ ਪੰਜਾਬ ਆ, ਇਹ ਜ਼ਿਆਦਾਤਰ ਜਿਹੜੇ ਸ਼ਾਕਾਹਾਰੀ ਲੋਕ ਨੇ, ਇਹ ਮੀਟ ਅੰਡੇ ਦੀ ਵਰਤੋਂ ਘੱਟ ਕਰਦੇ ਆ ਮੁਕਾਬਲਤਨ, ਕਾਫੀ ਪਰਸੈਂਟੇਜ ਲੋਕਾਂ ਦੀ ਨਹੀਂ ਆ। ਤੇ ਉਹਨਾਂ ਲੋਕਾਂ ਦਾ ਦੁੱਧ ਦਹੀਂ ਵੀ ਬੰਦ ਕਰ ਦਿੰਦੇ ਨੇ, ਲੱਸੀ ਵੀ ਬੰਦ ਕਰ ਦਿੰਦੇ ਨੇ, ਉਹਨਾਂ ਦੀਆਂ ਦਾਲਾਂ ਵੀ ਬੰਦ ਹੋ ਜਾਂਦੀਆਂ ਨੇ, ਤੇ ਮੁੜ ਕੇ ਉਹ ਬੰਦਾ ਕੀ ਆ, ਇਕੱਲਾ ਰੋਟੀਆਂ ਤੇ ਹੋ ਜਾਂਦਾ। ਹੁਣ ਜਦੋਂ ਬੰਦੇ ਦੀ ਖੁਰਾਕ ਹੀ ਇਕੱਲੀਆਂ ਰੋਟੀਆਂ ਰਹਿ ਜਾਣਗੀਆਂ ਤਾਂ ਉਹਦੇ ਹੱਡ ਪੈਰ ਦੁਖਣਗੇ। ਉਹਨੂੰ ਕੋਈ ਬੰਦਾ ਦੁਨੀਆ 'ਚ ਠੀਕ ਨਹੀਂ ਕਰ ਸਕਦਾ ਉਹਦੇ ਹੱਡ ਪੈਰ, ਹੈਨਾ। ਹੁਣ ਇਹ ਇੱਕ ਬਹੁਤ ਵੱਡੀ ਸਮੱਸਿਆ। ਇਹ ਸਾਡੇ ਕੋਲੇ ਆਮ ਹੀ ਲੋਕ ਆਉਂਦੇ ਨੇ, ਉਹਨਾਂ ਨੂੰ ਪੁੱਛਦੇ ਆ ਵੀ ਤੁਹਾਨੂੰ ਕੀ ਤਕਲੀਫ ਆ ਜੀ, ਉਹ ਪਹਿਲਾਂ ਪੰਜ ਸੱਤ ਰਿਪੋਰਟਾਂ ਕੱਢ ਕੇ ਤੁਹਾਡੇ ਮੂਹਰੇ ਮਾਰਦਾ, ਕਹਿੰਦਾ ਜੀ ਮੇਰਾ ਤਾਂ ਯੂਰੀਆ ਵੱਧਦਾ। ਜਦੋਂ ਉਹਨੂੰ ਪੁੱਛਦੇ ਆ ਵੀ ਇਹ ਕਿਉਂ ਕਰਾਇਆ ਟੈਸਟ, ਫਿਰ ਉਹ ਦੱਸਦਾ ਵੀ ਮੇਰੀ ਤਕਲੀਫ ਕੀ ਆ। ਜਿਵੇਂ ਉਹ ਲੋਕ ਇੰਨੇ ਜ਼ਿਆਦਾ ਇਸ ਚੀਜ਼ ਨਾਲ ਨਿਪੀੜੇ ਪਏ ਨੇ ਵਿਗਿਆਨਕ ਜਾਣਕਾਰੀਆਂ ਨਾਲ। ਇਹੀ ਜਿਵੇਂ 20 ਸਾਲ ਦਾ ਨੌਜਵਾਨ ਆਊਗਾ, ਉਹ ਆ ਕੇ ਕਹੂਗਾ ਜੀ ਮੇਰਾ ਤਾਂ ਖੂਨ ਗਾੜ੍ਹਾ ਹੈ, ਹੈਨਾ। ਪਹਿਲਾਂ ਤਾਂ ਉਹਦਾ ਖੂਨ ਗਾੜ੍ਹਾ ਪਤਾ ਕਰਨਾ ਪੈਂਦਾ ਵੀ ਖੂਨ ਗਾੜ੍ਹਾ ਕਿਹਨੂੰ ਕਹਿੰਦਾ ਇਹ। ਅਲਟੀਮੇਟਲੀ ਪਤਾ ਲੱਗਦਾ ਵੀ ਕੋਲੇਸਟ੍ਰੋਲ ਨੂੰ ਹੀ ਕਹਿੰਦਾ। ਫਿਰ ਉਹਨੂੰ ਦੱਸੀਦਾ ਵੀ ਕੋਈ ਗੱਲ ਨਹੀਂ, ਇਹ ਐਡੀ ਸਮੱਸਿਆ ਨਹੀਂ ਆ। ਪਹਿਲੀ ਗੱਲ ਤਾਂ ਕੋਲੇਸਟ੍ਰੋਲ ਦੀਆਂ ਸਮੱਸਿਆਵਾਂ 40 ਸਾਲ ਤੋਂ ਵੱਧ ਉਮਰ ਦੇ ਲੋਕਾਂ ਦੀਆਂ ਨੇ, ਇਹ 20 ਸਾਲ ਦੇ ਬੰਦੇ ਦੀ ਬਿਮਾਰੀ ਨਹੀਂ ਆ। ਤੇ ਉਹਦੇ ਕਰਕੇ ਵੀ ਐਂ ਨਹੀਂਗਾ ਵੀ ਹੁਣੇ ਕੋਲੇਸਟ੍ਰੋਲ ਵਧਿਆ ਤੇ ਬੰਦੇ ਦੀ ਘੰਟੇ ਬਾਅਦ ਸਿਰ ਦੁਖਣ ਲੱਗ ਜਾਊਗਾ, ਉਹਦੇ ਨਾਲ ਕੋਈ ਸਿੱਧਾ ਸੰਬੰਧ ਨਹੀਂ ਹੈ ਇਹਨਾਂ ਗੱਲਾਂ ਦਾ। ਜਿਵੇਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਲੋਕ ਆਪਣੀ ਬਿਮਾਰੀ ਦੱਸਣਾ ਵੀ ਭੁੱਲ ਗਏ। ਉਹ ਜਿਹੜੀਆਂ ਉਹਨਾਂ ਨੂੰ ਇਧਰੋਂ ਉਧਰੋਂ ਕਿਸੇ ਆਮ ਘੱਟ ਪੜ੍ਹੇ ਲਿਖੇ ਡਾਕਟਰ ਨੇ ਕਹਿਤਾ, ਕਿਸੇ ਨੇ ਲੈਬੋਰੇਟਰੀ ਵਾਲੇ ਨੇ ਕਹਿਤਾ, ਕਿਸੇ ਨੇ ਹੋਰ ਕਹਿਤਾ, ਉਹ ਚੀਜ਼ ਉਹਨਾਂ ਦੀ ਮੁੱਖ ਮੁਸ਼ਕਲ ਬਣ ਜਾਂਦੀ ਆ।
ਡਾਕਟਰ ਸਾਹਿਬ, ਇੱਕ ਅਜੋਕੇ ਸਮੇਂ ਦੇ ਦੌਰਾਨ ਨਾ ਬੜੀ ਵੱਡੀ ਸਮੱਸਿਆ ਵੀ ਬਣੀ ਹੋਈ ਹੈ ਬਹੁਤ ਸਾਰੇ ਲੋਕਾਂ ਦੀ। ਉਹ ਬਿਮਾਰੀ ਬਹੁਤ ਸਾਰੇ ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਫੈਟੀ ਲੀਵਰ ਆ। ਤੁਹਾਨੂੰ ਲੱਗਦਾ ਹੈਗਾ ਕਿ ਫੈਟੀ ਲੀਵਰ ਦੀ ਵੀ ਕੋਈ ਸਮੱਸਿਆ ਹੈਗੀ, ਕੋਈ ਇਹ ਬਿਮਾਰੀ ਹੈ ਜਾਂ ਨਹੀਂ ਹੈ? ਜੇ ਇਹਦੇ ਸੰਬੰਧੀ ਵੀ ਕੋਈ ਵਹਿਮ ਭਰਮ ਹੈ ਜਾਂ ਨਹੀਂ ਹੈਗੇ?
ਫੈਟੀ ਲਿਵਰ ਦੇਖੋ, ਬਿਮਾਰੀ ਤਾਂ ਇਹ ਕਿਹਾ ਜਾਵੇ ਹੈ, ਫੈਟੀ ਲਿਵਰ ਨਾਂ ਦੀ ਬਿਮਾਰੀ ਹੈ। ਇਹਦੇ 'ਚ ਜਿਵੇਂ ਫੈਟ ਦੇ ਵਿੱਚ ਆਪਾਂ ਸਾਦੇ ਸ਼ਬਦਾਂ 'ਚ ਗੱਲ ਕਰੀਏ ਤੇ ਇਹ ਹੈ ਕਿ ਫੈਟ ਜਿਹੜੀ ਜਮ੍ਹਾਂ ਹੋਣ ਲੱਗ ਜਾਂਦੀ ਆ, ਲਿਵਰ ਦੇ ਜਿਹੜੇ ਸੈੱਲ ਨੇ ਉਹਨਾਂ 'ਚ ਜਮ੍ਹਾਂ ਹੋਣ ਲੱਗ ਜਾਂਦੀ ਆ। ਉਸ ਕਰਕੇ ਉਸ ਲਿਵਰ ਦੇ ਵਿੱਚ ਆਪਾਂ ਕਹਿੰਦੇ ਵੀ ਸੋਜਿਸ਼ ਖੜੀ ਹੋਣ ਲੱਗ ਜਾਂਦੀ ਹੈ ਹੌਲੀ ਹੌਲੀ। ਪਰ ਉਹਦੇ ਬਹੁਤ ਸਾਰੇ ਕਾਰਨ ਨੇ। ਕਾਰਨਾਂ ਤੋਂ ਪਹਿਲਾਂ ਆਪਾਂ ਜਾਈਏ ਕਿ ਲੋਕਾਂ ਨੂੰ ਫੈਟੀ ਲਿਵਰ ਦਾ ਪਤਾ ਕਿਵੇਂ ਲੱਗਦਾ। ਉਹ ਆਮ ਕਰਦੇ ਕਿ ਉਹਦੇ ਵੀ ਲੋਕ ਐਵੇਂ ਮੇਰੇ ਪੇਟ ਦਰਦ ਹੋ ਗਿਆ, ਮੈਨੂੰ ਤੇਜ਼ਾਬ ਬਣਦਾ, ਮੈਨੂੰ ਫਲਾਣ ਹੁੰਦਾ, ਤੇ ਲੋਕੀ ਹਰੇਕ ਹੀ ਅਲਟਰਾਸਾਊਂਡ ਕਰਾਉਣ ਲੱਗ ਜਾਂਦਾ। ਅਲਟਰਾਸਾਊਂਡ ਦੇ ਉੱਤੇ ਉਹ ਰਿਪੋਰਟ ਆ ਜਾਂਦੀ ਤੁਹਾਡਾ ਫੈਟੀ ਲਿਵਰ ਆ। ਜਿਹੜੀ ਇਹ ਅਲਟਰਾਸਾਊਂਡ ਰਾਹੀਂ ਉਹ ਕਹਿਣਾ ਫੈਟੀ ਲਿਵਰ, ਉਹ ਬੜਾ ਟੇਢਾ ਕੰਮ ਆ। ਉਹ ਫੈਟੀ ਲਿਵਰ ਜਿਵੇਂ ਗ੍ਰੇਡ 1 ਤਾਂ ਆਮ ਹੀ ਲਿਖਿਆ ਮਿਲ ਜੂਗਾ ਗ੍ਰੇਡ 1 ਫੈਟੀ ਲਿਵਰ। ਉਹਨੂੰ ਅੱਗੇ ਹੋਰ ਬਹੁਤ ਸਾਰੇ ਜਿਹੜੇ ਟੈਸਟ ਨੇ ਜਾਂ ਮਰੀਜ਼ ਦੀ ਪੂਰੀ ਸਿਹਤ ਨੂੰ ਦੇਖਦੇ ਹੋਏ, ਉਹਦੀਆਂ ਬਿਮਾਰੀਆਂ ਨੂੰ ਦੇਖਦੇ ਹੋਏ, ਉਹ ਚੀਜ਼ ਨੂੰ ਪੱਕਾ ਕਰਨਾ ਪੈਂਦਾ ਵੀ ਇਹਨੂੰ ਵਾਕਈ ਫੈਟੀ ਲਿਵਰ ਹੈ ਕਿ ਨਹੀਂ ਹੈ। ਉਹ ਕੱਲੀ ਅਲਟਰਾਸਾਊਂਡ ਦੀ ਰਿਪੋਰਟ ਨਹੀਂ ਆ। ਅਲਟਰਾਸਾਊਂਡ ਤੇ ਲਿਖਿਆ ਹੋਇਆ ਫੈਟੀ ਲਿਵਰ ਬਿਮਾਰੀ ਨਹੀਂ ਆ। ਫੈਟੀ ਲਿਵਰ ਦੀ ਬਿਮਾਰੀ ਇੱਕ ਹੈ, ਪਰ ਅਲਟਰਾਸਾਊਂਡ ਦੀ ਰਿਪੋਰਟ ਤੇ ਲਿਖਿਆ ਹੋਇਆ ਫੈਟੀ ਲਿਵਰ ਗ੍ਰੇਡ 1 2 ਇਹ ਬਿਮਾਰੀ ਨਹੀਂ ਆ। ਉਹਨੂੰ ਅੱਗੇ ਹੋਰ ਦੇਖਣਾ ਚਾਹੀਦਾ ਵੀ ਇਹਦੀ ਵਜ੍ਹਾ ਕੀ ਹੈ, ਬਾਕੀ ਹੈ ਕਿ ਨਹੀਂ ਹੈ, ਪਹਿਲੇ ਪੱਕਾ ਕਰੋ, ਫਿਰ ਉਹਦੀ ਵਜ੍ਹਾ ਕੀ ਹੈ। ਆਪਣੇ ਆਮ ਜਿਹੜੀ ਵਜ੍ਹਾ ਇਹ ਹੈ ਕਿ ਬਹੁਤ ਜ਼ਿਆਦਾ ਜੰਕ ਫੂਡ, ਜਿਹੜੇ ਬਰਗਰ ਪੈਟੀਆਂ ਚੱਲੇ ਹੋਏ ਨੇ ਹੁਣ ਆਪਣੇ, ਸ਼ੂਗਰ ਇੱਕ ਵੱਡਾ ਕਾਰਨ ਹੈ ਤੇ ਮੋਟਾਪਾ। ਇਹ ਜਿਹੜੇ ਤਿੰਨ ਚਾਰ ਕਾਰਨ ਨੇ ਜਿਹੜੇ ਇਸ ਦੇ ਫੈਟੀ ਲਿਵਰ ਦੇ ਹੈਗੇ ਨੇ, ਪਰ ਇਹ ਪੂਰੀ ਤਰ੍ਹਾਂ ਇਲਾਜ ਹੋਗਾ ਤੇ ਜਿਹੜੇ ਮੋਟਾਪੇ ਵਾਲੇ ਨੇ ਉਹ ਤਾਂ ਜੇ ਭਾਰ ਹੀ ਘਟਾ ਲੈਣਗੇ, ਉਹ ਉਹਦੇ ਨਾਲ ਠੀਕ ਹੋ ਜਾਣਗੇ, ਉਹਦੇ ਨਾਲ ਫੈਟੀ ਲਿਵਰ ਠੀਕ ਹੋ ਜਾਣਾ, ਉਹਨਾਂ ਨੂੰ ਕੋਈ ਬਾਹਲੀ ਦਵਾਈਆਂ ਦੀ ਵੀ ਲੋੜ ਨਹੀਂ ਹੁੰਦੀ।
ਜੀ। ਅੱਛਾ, ਇੱਕ ਐਸਿਡ ਦੀ ਬੜੀ ਸਮੱਸਿਆ ਹੈਗੀ ਆ, ਕੀ ਕਾਰਨ ਮੰਨਦੇ ਹੋ? ਇਹਦੇ ਸੰਬੰਧੀ ਵੀ ਕੋਈ ਵਹਿਮ ਭਰਮ ਹੈ ਜਾਂ ਨਹੀਂ ਹੈਗੇ? ਵੀ ਆਪਾਂ ਆਮ ਤੌਰ ਦੇ ਉੱਤੇ ਕਹਿੰਦੇ ਵੀ ਐਸਿਡ ਬਣ ਗਿਆ, ਬੜੇ ਲੋਕਾਂ ਦੇ ਬਣਦਾ ਹੈ।
ਹਾਂ, ਇਹਦੇ 'ਚ ਵੀ ਕਈ ਇਹਦੇ 'ਚ ਜਿਵੇਂ ਆ ਵੀ ਹਰੇਕ ਆਪਾਂ ਦੇਖੀ ਵੀ ਜਿਹੜੇ ਵਿਸ਼ੇ ਨੇ ਥੋੜਾ ਵੱਡੇ ਤਾਂ ਹੁੰਦੇ ਨੇ, ਪਰ ਜੇ ਸੌਖੇ ਸ਼ਬਦਾਂ 'ਚ ਕਿਹਾ ਜਾਵੇ ਤਾਂ ਆਪਣੇ ਲੋਕ ਕਿਸੇ ਵੀ ਚੀਜ਼ ਪੇਟ ਦੀ ਗੜਬੜ ਨੂੰ ਐਸਿਡ ਕਹਿ ਦਿੰਦੇ ਨੇ। ਜਦੋਂ ਹੁਣ ਅਸੀਂ ਮਰੀਜ਼ਾਂ ਨੂੰ ਦੇਖਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਇਹੀ ਦੇਖਣਾ ਪੈਂਦਾ ਵੀ ਉਹ ਬਾਕੀ ਐਸਿਡ ਹੈ ਜਾਂ ਕੋਈ ਹੋਰ ਸਮੱਸਿਆ। ਪੇਟ ਦਰਦ ਦੇ ਬਹੁਤ ਸਾਰੇ ਕਾਰਨ ਹੁੰਦੇ ਨੇ, ਹਨਾ। ਕਿਸੇ ਬੰਦੇ ਦੇ ਐ ਵੀ ਖਾਣਾ ਨਹੀਂ ਪਚ ਰਿਹਾ, ਕਿਸੇ ਬੰਦੇ ਦੇ ਜਿਵੇਂ ਹੁਣ ਆਪਣੇ ਇਹ ਆ ਕਿ ਕਾਫੀ ਸਾਰੇ ਲੋਕਾਂ ਨੇ ਜਿਹੜੀ ਦੁੱਧ ਦਾ ਜਿਹੜੀ ਸ਼ੂਗਰ ਆ ਉਹ ਪਚਦੀ ਨਹੀਂ ਆ। ਉਹ ਜਦੋਂ ਪਚਦੀ ਨਹੀਂ ਆ ਤੇ ਉਹ ਪੇਟ ਨੂੰ ਗੈਸ ਹੋਣ ਲੱਗ ਜਾਂਦੀ ਹੈ। ਬਹੁਤ ਸਾਰੇ ਲੋਕ ਨੇ ਇਹਨੂੰ ਵੀ ਐਸਿਡ ਹੀ ਸਮਝਦੇ ਨੇ, ਉਹ ਐਸਿਡ ਹੀ ਕਹਿੰਦੇ ਨੇ। ਜਿਵੇਂ ਤੁਹਾਨੂੰ ਮਰੀਜ਼ ਨਾਲ ਗੱਲਬਾਤ ਕਰਨ ਤੋਂ ਬਾਅਦ ਤੁਹਾਨੂੰ ਦੇਖਣਾ ਪੈਂਦਾ ਵੀ ਅਸਲ 'ਚ ਇਹਨੂੰ ਐਸਿਡ ਹੈ ਕਿ ਨਹੀਂ ਹੈ। ਦੂਜਾ ਇੱਕ ਵੱਡਾ ਕਾਰਨ ਆ ਕਿ ਲੋਕ ਕਿਸੇ ਵੀ ਪੇਟ ਦਰਦ ਨੂੰ ਐਸਿਡ ਸਮਝ ਕੇ ਐਸਿਡ ਵਾਲੀਆਂ ਦਵਾਈਆਂ ਖਾਣ ਲੱਗ ਜਾਂਦੇ ਨੇ, ਜਿਹੜੇ ਆਮ ਤੌਰ ਤੇ DSR ਦੀਆਂ ਗੋਲੀਆਂ ਨੇ, ਬਹੁਤ ਮਸ਼ਹੂਰ ਨੇ, ਹਨਾ, ਹਰੇਕ ਬੰਦਾ ਖਾ ਰਿਹਾ ਹੈਗਾ। ਹੁਣ ਉਹ ਗੋਲੀਆਂ ਦੀ ਸਮੱਸਿਆ ਕੀ ਹੈ ਕਿ ਜੇ ਤੁਸੀਂ ਉਹ 8-10 ਦਿਨ, 15 ਦਿਨ ਲਗਾਤਾਰ ਖਾਓਗੇ, ਉਹ ਜਦੋਂ ਗੋਲੀ ਬੰਦ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਦੁਬਾਰਾ ਐਸਿਡ ਬਣੂਗਾ, ਤਾਂ ਬੰਦਾ ਦੁਬਾਰਾ ਫੇਰ ਖਾਊਗਾ। ਉਹ ਇੱਕ ਤਰ੍ਹਾਂ ਦੀ ਕਹਿ ਦਈਏ ਵੀ ਲੱਤ ਹੀ ਲੱਗ ਜਾਂਦੀ ਆ ਬੰਦੇ ਨੂੰ।
ਨਹੀਂ, ਇਹਦਾ ਕੋਈ ਸੋਲੂਸ਼ਨ ਹੈ ਫਿਰ ਵੀ?
ਉਹਦਾ ਬੰਦ ਕਰਨੀ ਪੈਂਦੀ ਆ, ਉਹ ਬੜਾ ਤਰੀਕਾ ਉਹਦਾ ਬੰਦ ਕਰਨ ਦਾ ਵੀ, ਉਹਨੂੰ ਬੰਦ ਕਰਨ ਦੇ ਵੀ ਹੌਲੀ ਹੌਲੀ ਪ੍ਰੋਸੈਸ ਆ ਕਿ ਕਿਵੇਂ ਉਹਦੀ ਡੋਜ਼ ਘਟਾਣੀ ਆ, ਫਿਰ ਉਹਦੀ ਥਾਂ ਤੇ ਬਦਲਵੀਂ ਦਵਾਈ ਦੇਣੀ ਆ, ਫਿਰ ਉਹਨੂੰ ਹੌਲੀ ਹੌਲੀ ਬੰਦ ਕਰਨਾ। ਇੱਕਦਮ ਉਹਨੂੰ ਬੰਦ ਵੀ ਨਹੀਂ ਕਰ ਪਾਉਂਦੇ। ਤੇ ਇਸ ਕਰਕੇ ਅਸੀਂ ਆਮ ਹੀ ਲੋਕਾਂ ਨੂੰ ਕਹਿੰਦੇ ਆ ਕਿ ਤੁਸੀਂ ਇਹ ਦਵਾਈ ਬਿਲਕੁਲ ਬਿਨਾਂ ਪੁੱਛੇ ਨਹੀਂ ਲੈਣੀ ਚਾਹੀਦੀ। ਕਿਤੇ ਲੈਣੀ ਪੈ ਜੇ ਤਾਂ ਇੱਕ ਅੱਧੀ ਗੋਲੀ ਲਓ ਬਸ, ਲਗਾਤਾਰ ਨਾ ਲਓ। ਜਿਵੇਂ ਆਪਣੇ ਲੋਕਾਂ ਨੇ ਰੁਟੀਨ ਹੀ ਬਣਾ ਰੱਖਿਆ ਵੀ ਉਹ ਜਿਵੇਂ ਪਾਠ ਕਰਨਾਗਾ ਸਵੇਰੇ, ਬਹੁਤ ਸਾਰੇ ਲੋਕਾਂ ਨੇ ਵੀ ਨੇਮ ਚ ਉਹਨਾਂ ਦੇ ਸ਼ਾਮਲ ਆਈ, ਉਹਨਾਂ ਦੇ ਨੇਮ 'ਚ ਇਹ ਸ਼ਾਮਲ ਆ ਵੀ ਸਵੇਰੇ ਉੱਠਣ ਸਾਰ ਪਹਿਲਾਂ ਤੇਜ਼ਾਬ ਵਾਲੀ ਗੋਲੀ ਖਾਣੀ ਆ।
ਇਹ ਬੜੀ ਗਲਤ ਚੀਜ਼ ਆ। ਬਾਕੀ ਇਹਨਾਂ ਦਵਾਈਆਂ ਦੇ ਸਾਈਡ ਇਫੈਕਟ ਵੀ ਨੇ ਬਹੁਤ ਸਾਰੇ ਜਿਹੜੇ, ਕਿਉਂਕਿ ਹੁਣ ਜੇ ਉਹ ਸਾਈਡ ਇਫੈਕਟ ਜੇ ਆਪਾਂ 100 ਬੰਦੇ ਨੂੰ ਦਿੰਦੇ ਤਾਂ ਇੱਕ ਬੰਦੇ ਨੂੰ ਆਉਂਦਾ, ਜੇ ਆਪਾਂ ਉਹ 10 ਲੱਖ ਬੰਦੇ ਨੂੰ ਦੇਵਾਂਗੇ ਤਾਂ ਉਹ 1000 ਬੰਦਾ ਉਹਨਾਂ ਸਾਈਡ ਇਫੈਕਟ ਵਾਲਾ ਹੋਊਗਾ। ਤਾਂ ਉਹ ਬਿਨਾਂ ਲੋੜੋਂ ਨਹੀਂ ਲੈਣੀ ਚਾਹੀਦੀਆਂ ਦਵਾਈਆਂ। ਬਿਨਾਂ ਲੋੜੋਂ ਬਿਲਕੁਲ ਨਹੀਂ ਲੈਣੀ ਚਾਹੀਦੀ।
ਅੱਛਾ, ਹੋਰ ਕਿਹੜੇ ਕਿਹੜੇ ਵਹਿਮ ਭਰਮ ਆ ਜਿਹੜੇ ਆਮ ਤੌਰ ਦੇ ਉੱਤੇ ਬਹੁਤ ਸਾਰੀਆਂ ਬਿਮਾਰੀਆਂ ਪ੍ਰਤੀ ਪਾਏ ਜਾਂਦੇ ਹੈਗੇ ਆ? ਆਪਾਂ ਆਮ ਤੌਰ ਦੇ ਉੱਤੇ ਅਜੋਕੇ ਸਮੇਂ ਦੇ ਦੌਰਾਨ ਇੱਕ ਕੈਂਸਰ ਦੀ ਬਹੁਤ ਵੱਡੀ ਸਮੱਸਿਆ ਹੈਗੀ ਆ, ਕਿਉਂਕਿ ਜਦੋਂ ਤੋਂ ਗ੍ਰੀਨ ਰੈਵੋਲੂਸ਼ਨ ਆਇਆ ਹੈਗਾ ਉਦੋਂ ਤੋਂ ਇਸ ਤੋਂ ਬਾਅਦ ਆ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਆ ਜਿਹੜਾ ਲੋਕ ਕੈਂਸਰ ਦੇ ਨਾਲ ਪੀੜਤ ਹੋਏ ਆ। ਕੀ ਇਸ ਸੰਬੰਧੀ ਵੀ ਕੋਈ ਲੋਕਾਂ ਦੇ ਵਿੱਚ ਵਹਿਮ ਭਰਮ ਹੈ ਜਾਂ ਨਹੀਂ ਹੈ ਇਸ ਬਿਮਾਰੀ ਨੂੰ ਲੈ ਕੇ?
ਜਿਵੇਂ ਕੈਂਸਰ ਮੇਰਾ ਏਰੀਆ ਤਾਂ ਹੈ ਨਹੀਂ ਬਿਲਕੁਲ, ਮੈਂ ਸਪੈਸ਼ਲਿਸਟ ਨਹੀਂ ਆ ਕੈਂਸਰ ਦਾ, ਤੇ ਕੈਂਸਰ ਦੇ ਡਾਟੇ ਬਾਰੇ ਵੀ ਮੇਰਾ ਬਹੁਤਾ ਅਧਿਐਨ ਤਾਂ ਨਹੀਂ ਆ ਵੀ ਇਸ ਤੇ ਮੈਂ ਕਮੈਂਟ ਕਰਾਂ ਵੀ ਇਹ ਕਿੰਨਾ ਕੁ ਵਧਿਆ, ਕਿੰਨਾ ਨਹੀਂ ਵਧਿਆ, ਕਿਉਂਕਿ ਬਹੁਤ ਸਾਰੇ
ਨਹੀਂ, ਇਸ ਦੇ ਸੰਬੰਧੀ ਕੋਈ ਵਹਿਮ ਭਰਮ ਤਾਂ ਲੋਕਾਂ ਦੇ ਮਨ ਦੇ ਵਿੱਚ?
ਵਹਿਮ ਭਰਮ ਇਹ ਹੈ ਕਿ ਲੋਕਾਂ ਨੂੰ ਜਿਵੇਂ ਉਹਨਾਂ ਨੂੰ ਹਰ ਕੁਝ ਜਿਹੜੇ ਲੱਛਣ ਨੇ ਜਿਹੜਾ ਉਹਨਾਂ ਨੂੰ ਲੱਗਦਾ ਵੀ ਮੈਨੂੰ ਦੂਜਾ ਦੂਜਾ ਹੋਇਆ ਵਾ। ਹੁਣ ਜਿਵੇਂ ਔਰਤਾਂ ਦੀ ਇੱਕ ਆਮ ਹੀ ਤੁਸੀਂ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਅਲਟਰਾਸਾਊਂਡ ਹੋ ਗਿਆ, ਬੱਚੇਦਾਨੀ ਚ ਰਸੌਲੀ ਆ ਗਈ, ਬੱਚੇਦਾਨੀ ਚ ਗੰਢ ਆ ਗਈ, ਤਾਂ ਉਹ ਐ ਸਮਝਦੇ ਨੇ ਵੀ ਇਹ ਗੰਢ ਦੇ ਵਿੱਚ ਦੂਜਾ ਹੀ ਬਣੂਗਾ, ਹਨਾ। ਤਾਂ ਇਹ ਬਹੁਤ ਸਾਰੇ ਇਸ ਕਰਕੇ ਆਪਰੇਸ਼ਨ ਵੀ ਹੋ ਰਹੇ ਨੇ ਲੋਕਾਂ ਦੇ, ਬਿਨਾਂ ਲੋੜੋਂ ਆਪਰੇਸ਼ਨ ਹੋ ਰਹੇ ਨੇ, ਹਨਾ। ਤੇ ਉਹਨਾਂ ਨੂੰ ਸਹੀ ਜਾਣਕਾਰੀ ਨਹੀਂ ਦੱਸੀ ਜਾਂਦੀ, ਜਿਹੜੀ ਖਾਸ ਤੌਰ ਤੇ ਜਿੰਨਾ ਚਿਰ ਔਰਤਾਂ ਨੂੰ ਬੱਚਾ ਹੋ ਸਕਦਾ ਉਸ ਦੌਰਾਨ ਇਹ ਗੰਢਾਂ ਆਮ ਹੀ ਹੁੰਦੀਆਂ ਨੇ, ਤੇ ਜਿਹਦੇ ਲਈ ਜੇ ਉਹਨੂੰ ਕੋਈ ਸਮੱਸਿਆ ਨਹੀਂ ਆ ਮਰੀਜ਼ ਨੂੰ ਤਾਂ ਉਹਦੇ ਆਪਰੇਸ਼ਨ ਦੀ ਵੀ ਕੋਈ ਲੋੜ ਨਹੀਂ ਹੁੰਦੀ। ਤੇ ਉਹ ਬਹੁਤ ਦੇਖਣ ਪਰਖਣ ਤੋਂ ਬਾਅਦ ਜਿਹੜੇ ਡਾਕਟਰ ਨੇ ਉਹ ਇਸ ਚੀਜ਼ ਦਾ ਫੈਸਲਾ ਲੈਂਦੇ ਨੇ ਵੀ ਇਹਦਾ ਆਪਰੇਸ਼ਨ ਕਰਨਾ ਵੀ ਚਾਹੀਦਾ ਕਿ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਜਦੋਂ ਔਰਤਾਂ ਦਾ ਮਹੀਨਾ ਬੰਦ ਹੋ ਗਿਆ ਤਾਂ ਉਸ ਨੇ ਆਪਣੇ ਬਹੁਤੇ ਮਾਮਲੇ ਠੀਕ ਹੀ ਹੋ ਜਾਣਾ ਹੁੰਦਾ। ਤੇ ਇੱਕ ਜਿਵੇਂ ਇਹ ਵੀ ਇੱਕ ਦੂਜਾ ਇਹਦਾ ਜਿਹੜਾ ਇੱਕ ਡਰ ਆ ਲੋਕਾਂ 'ਚ ਵੀ ਕਿਸੇ ਵੀ ਗੰਢ 'ਚ ਦੂਜਾ ਬਣ ਜਾਊਗਾ। ਫਿਰ ਆਪਣੇ ਲੋਕ ਜਿਵੇਂ ਚਰਬੀ ਦੀਆਂ ਗੰਢਾਂ ਚਮੜੀ ਥੱਲੇ ਜਮ੍ਹਾਂ ਹੋ ਜਾਂਦੀਆਂ ਨੇ, ਉਸ ਤੋਂ ਲੋਕ ਬਹੁਤ ਪਰੇਸ਼ਾਨ ਰਹਿੰਦੇ ਨੇ। ਕਈ ਵਾਰ ਐਂ ਕਿ ਉਹਨਾਂ ਦੇ ਵਿੱਚ ਕੁਝ ਵੀ ਨਹੀਂ ਕਰਨਾ ਹੁੰਦਾ ਨਾ, ਉਹ ਜਸਟ ਜੇ ਕਿਸੇ ਦੇ ਬੰਦੇ ਦੇ ਚਿਹਰੇ ਤੇ ਆ ਜਾਂ ਠੋਡੀ ਤੇ ਆ ਕਿਤੇ ਉਹ ਦੇਖਣ ਨੂੰ ਭੈੜਾ ਲੱਗ ਰਿਹਾ ਤਾਂ ਉਹ ਕੱਢੀ ਜਾ ਸਕਦੀ ਹੈ, ਤੇ ਕਈ ਵਾਰੀ ਉਹ ਕਿਸੇ ਅੰਦਰਲੇ ਪਾਸੇ ਬੰਦੇ ਤੇ ਕੋਈ ਲੋੜ ਵੀ ਨਹੀਂ ਹੁੰਦੀ। ਇਸ ਤਰ੍ਹਾਂ ਦੀ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਲੋਕਾਂ 'ਚ ਪਾਓਗੇ, ਜਾਂ ਜਿਵੇਂ ਕਿਸੇ ਦੇ ਪਤਾ ਲੱਗ ਗਿਆ ਵੀ ਕੋਈ ਗੰਢ ਹੈਗੀ ਕਿਤੇ, ਤਾਂ ਆਪਾਂ ਉਹਦਾ ਪਤਾ ਲਾਣਾ ਵੀ ਇਹ ਕੈਂਸਰ ਹੈ ਕਿਹੜੀ ਕਿਸਮ ਆ ਕੈਂਸਰ ਦੀ, ਇਹਦਾ ਅੱਗੇ ਕੀ ਇਲਾਜ ਆ, ਤਾਂ ਉਹਦੇ ਲਈ ਆਪਾਂ ਨੂੰ ਬਾਇਓਪਸੀ ਲੈਣੀ ਪੈਂਦੀ ਹੈ। ਬਾਇਓਪਸੀ ਮਤਲਬ ਉਹਦਾ ਇੱਕ ਪੀਸ ਲੈ ਕੇ ਭੇਜਣਾ ਪੈਂਦਾ। ਤਾਂ ਆਪਣੇ ਲੋਕਾਂ ਜਿਵੇਂ ਇਹ ਵੀ ਆ ਕਿ ਜੇ ਉਹਦੇ 'ਚ ਸੂਈ ਮਾਰਤੀ ਤਾਂ ਉਹ ਫੈਲ ਜਾਊਗਾ, ਇਹੋ ਜਿਹਾ ਕੁਝ ਨਹੀਂ ਹੁੰਦਾ। ਜਿਹੜੀਆਂ ਉਹ ਬਾਇਓਪਸੀਆਂ ਹੁੰਦੀਆਂ ਨੇ ਜਾਂ ਉਹ ਟੈਸਟ ਹੁੰਦੇ ਨੇ, ਉਹ ਬਹੁਤ ਪਰਖੀਆਂ ਹੋਈਆਂ ਚੀਜ਼ਾਂ ਨੇ ਕਿ ਇਹ ਨਹੀਂ ਐਦਾਂ ਫੈਲਦਾ ਹੁੰਦਾ। ਇਹ ਵੀ ਜਿਵੇਂ ਇੱਕ ਵੱਡਾ ਭਰਮ ਆ ਲੋਕਾਂ 'ਚ, ਤੇ ਉਹ ਇਸੇ ਚੱਕਰ ਦੇ ਵਿੱਚ ਹੀ ਲੋਕ ਆਪਣਾ ਅੱਗੇ ਟੈਸਟ ਹੀ ਨਹੀਂ ਕਰਾਉਂਦੇ ਵੀ ਮੈਨੂੰ ਹੈ ਕੀ ਆ, ਤੇ ਜਦੋਂ ਟੈਸਟ ਹੁੰਦਾ ਫੈਲ ਜਾਂਦਾ, ਸਮਾਂ ਲੰਘ ਚੁੱਕਿਆ ਹੁੰਦਾ।
ਤੇ ਡਾਕਟਰ ਸਾਹਿਬ ਹੋਰ ਇਹ ਤਾਂ ਇੱਕ ਤਾਂ ਰਹਿ ਗਿਆ ਵੀ ਤੁਸੀਂ ਕੋਲੇਸਟ੍ਰੋਲ ਬਾਰੇ ਦੱਸਿਆ, ਹੋਰ ਇੱਕ ਦੋ ਬਿਮਾਰੀਆਂ ਬਾਰੇ, ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੂੰ ਲੈ ਕੇ ਜਿਹੜੇ ਆਮ ਤੌਰ ਦੇ ਉੱਤੇ ਵਹਿਮ ਭਰਮ ਹੈਗੇ ਆ, ਪਰ ਉਹ ਰਿਐਲਿਟੀ ਦੇ ਵਿੱਚ ਸਿਰਫ ਵਹਿਮ ਭਰਮ ਹੀ ਆ, ਵਿਗਿਆਨਕ ਤੌਰ ਦੇ ਉੱਤੇ ਉਹਨਾਂ ਦੀ ਕੋਈ ਹੋਂਦ ਨਹੀਂ?
ਜਿਵੇਂ ਇਹ ਵਹਿਮ ਭਰਮ ਕਿਸੇ ਚੀਜ਼ ਬਾਰੇ ਹੁੰਦੇ ਨੇ, ਮੈਨੂੰ ਲੱਗਦਾ ਕੁਝ ਕੁਝ ਚੀਜ਼ਾਂ ਤੇ ਇਹੀ ਨੇ ਵੀ ਕਿਸੇ ਚੀਜ਼ ਦੀ ਕੋਈ ਥੋੜੀ ਬਹੁਤ ਹੋਂਦ ਹੁੰਦੀ ਆ ਤੇ ਉਹਦੇ ਨਾਲ ਬਹੁਤ ਸਾਰੀਆਂ ਗੱਲਾਂ ਗਲਤ ਜੁੜ ਜਾਂਦੀਆਂ ਨੇ, ਹਨਾ। ਜਿਵੇਂ ਅੱਜ ਦੇ ਸਮੇਂ ਦੇ ਖਾਸ ਤੌਰ ਤੇ, ਜਿਵੇਂ ਪਹਿਲਾਂ ਦੇ ਸਮੇਂ 'ਚ ਇਹ ਸੀਗਾ ਵੀ ਕੁਝ ਲੋਕਾਂ ਨੂੰ ਲੱਗਦਾ ਸੀ ਵੀ ਕਿਸੇ ਘਰੇ ਬਿਮਾਰੀ ਤਾਂ ਆ ਗਈ ਜੇ ਤੁਸੀਂ ਝਾੜ ਆਪਣੀ ਬੋਕਰ ਆ ਜਿਹੜੀ ਉਹਨੂੰ ਪੁੱਠਾ ਖੜਾ ਕਰਤਾ। ਹਾਂ, ਜਿਵੇਂ ਉਹ ਹੈ ਕਿ ਉਹਨਾਂ ਦਾ ਕੋਈ ਸੰਬੰਧ ਨਹੀਂ ਆ, ਉਹ ਵਹਿਮ ਭਰਮ ਇੱਕ ਅਲੱਗ ਤਰ੍ਹਾਂ ਦੇ ਨੇ।
ਅੱਛਾ ਡਾਕਟਰ ਸਾਹਿਬ, ਇੱਕ ਨਾ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਇੱਕ ਇਹ ਵੀ ਚੱਲਿਆ ਹੈਗਾ ਕਿ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ ਹੈਗਾ। ਇਹ ਵੀ ਇੱਕ ਤਰ੍ਹਾਂ ਦਾ ਮੇਰੇ ਖਿਆਲ ਦੇ ਵਿੱਚ ਵਹਿਮ ਭਰਮ ਹੀ, ਵੱਧ ਤੋਂ ਵੱਧ ਪਾਣੀ ਪੀਓ। ਕੀ ਲੱਗਦਾ ਹੈਗਾ, ਡਾਕਟਰੀ ਲਾਈਨ ਕੀ ਕਹਿੰਦੀ ਹੈਗੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣ ਦੇ ਨਾਲ ਬਿਮਾਰੀਆਂ ਘਟਦੀਆਂ ਜਾਂ ਜਿੰਨੀ ਸਰੀਰ ਨੂੰ ਜ਼ਰੂਰਤ ਓਨਾ ਹੀ?
ਇਹ ਤਾਂ ਦੇਖੋ, ਹਰ ਚੀਜ਼ ਦੀ ਜਿੰਨੀ ਆਪਾਂ ਨੂੰ ਲੋੜ ਆ ਉਨੀ ਹੀ ਪੀਣਾ ਚਾਹੀਦਾ। ਹੁਣ ਕੋਈ ਬੰਦਾ ਦਿਨ ਦਾ 10 ਲੀਟਰ ਪਾਣੀ ਪੀ ਜਾਊਗਾ, ਪਹਿਲੀ ਗੱਲ ਤਾਂ ਜੇ ਤਾਂ ਐ ਵੀ ਉਹਦੇ ਗੁਰਦੇ ਠੀਕ ਨੇ ਤਾਂ ਓਨਾ ਪਾਣੀ ਨਿਕਲ ਜਾਊਗਾ, ਉਹ ਸਰੀਰ 'ਚ ਰਹਿਣ ਹੀ ਨਹੀਂ ਲੱਗਿਆ, ਹਨਾ। ਤਾਂ ਜੇ ਪਰ ਐ ਕਿ ਫਿਰ ਵੀ ਇੰਨਾ ਪਾਣੀ ਪੀਓਗੇ ਤਾਂ ਉਹਦੇ ਨਾਲ ਤੁਹਾਡਾ ਸੋਡੀਅਮ ਘਟ ਜਾਣਾ, ਹੋਰ ਸਮੱਸਿਆਵਾਂ ਆਉਣਗੀਆਂ, ਹਨਾ। ਬਾਕੀ ਉਹ ਇੱਕ ਤਰ੍ਹਾਂ ਦੀ ਤੁਹਾਡੀ ਆਪਾਂ ਕਹਿ ਦਈਏ ਇੱਕ ਖਪਤ ਬਣ ਜਾਂਦੀ ਹੈ ਬੰਦੇ ਦੀ ਵੀ ਉਹ ਪਾਣੀ ਪੀਣ ਤੇ ਲੱਗਿਆ ਵਾ ਸਾਰਾ ਦਿਨ।
ਨਹੀਂ, ਬਹੁਤ ਸਾਰੇ ਡਾਕਟਰਾਂ ਨੇ ਪਿਛਲੇ ਸਮੇਂ ਦੇ ਦੌਰਾਨ ਇਹ ਪ੍ਰਚਾਰ ਕੀਤਾ ਨਾ ਵੀ ਪਾਣੀ ਵੱਧ ਤੋਂ ਵੱਧ ਪੀਓ, ਵੱਧ ਤੋਂ ਵੱਧ ਪੀਓ।
ਪਾਣੀ ਲੋੜ ਅਨੁਸਾਰ ਆ, ਜਿਵੇਂ ਹੁਣ ਗਰਮੀਆਂ 'ਚ ਆਪਾਂ ਨੂੰ ਪਾਣੀ ਦੀ ਜ਼ਿਆਦਾ ਲੋੜ ਪੈਂਦੀ ਆ। ਜਿਹੜਾ ਬੰਦਾ ਜ਼ਿਆਦਾ ਕੰਮ ਕਰਦਾ ਬਾਹਰ, ਪਸੀਨਾ ਜ਼ਿਆਦਾ ਆਉਂਦਾ, ਉਹਨੂੰ ਪਾਣੀ ਦੀ ਜ਼ਿਆਦਾ ਲੋੜ ਪਊਗੀ। ਜਿਹੜਾ ਅੰਦਰ ਬੈਠਾ ਉਹਨੂੰ ਘੱਟ ਲੋੜ ਆ। ਹਾਂ, ਪਰ ਫਿਰ ਵੀ ਚਲੋ ਆਪਾਂ ਮੰਨਦੇ ਆ ਵੀ 2-3 ਲੀਟਰ ਬੰਦੇ ਨੂੰ ਪਾਣੀ ਪੀਣਾ ਚਾਹੀਦਾ ਦਿਨ 'ਚ, ਹਨਾ। ਪਾਣੀ ਦੇ ਨਾਲ ਹੋਰ ਵੀ ਹੁਣ ਜਿਹੜਾ ਬੰਦਾ ਬਾਹਰ ਕੰਮ ਕਰਦਾ, ਉਹ ਇਕੱਲਾ ਪਾਣੀ ਪੀ ਜਾਊਗਾ, ਉਹਦਾ ਸੋਡੀਅਮ ਘਟ ਜਾਣਾ, ਹਨਾ, ਕਿਉਂਕਿ ਉਹਦੇ ਜਿਹੜੇ ਲੂਣ ਆ ਉਹ ਵੀ ਨਾਲ ਬਾਹਰ ਨਿਕਲਦਾ, ਇਸ ਕਰਕੇ ਉਹਨੂੰ ਸਕੰਜਵੀ ਦੀ ਵੀ ਲੋੜ ਪੈਣੀ ਆ। ਸਿਰਫ ਐ ਕਿ ਇਕੱਲਾ ਫੋਕਾ ਪਾਣੀ ਪੀ ਜਾਓ, ਇਹ ਵੀ ਕੋਈ ਵਿਗਿਆਨਕ ਗੱਲ ਨਹੀਂ ਆ।
ਜੀ, ਜਿਹੜਾ ਆਪਾਂ ਪਿਛਲੇ ਸਮੇਂ ਤੋਂ ਦੇਖ ਰਹੇ ਹੈਗੇ ਆ, ਖਾਸ ਤੌਰ ਦੇ ਉੱਤੇ ਅਜੋਕੇ ਸਮੇਂ ਦੇ ਦੌਰਾਨ ਤਾਂ ਜਿਹੜਾ ਬਹੁਤ ਸਾਰੀਆਂ ਬਿਮਾਰੀਆਂ ਨੂੰ ਲੈ ਕੇ ਬਹੁਤ ਸਾਰੇ ਡਾਕਟਰ ਭਾਈਚਾਰੇ ਵੱਲੋਂ ਵੀ ਜਿਹੜੇ ਉਹ ਵਹਿਮ ਭਰਮ ਫੈਲਾਏ ਜਾ ਰਹੇ ਹੈਗੇ, ਸਹੀ ਤਰੀਕੇ ਦਾ ਸਟੀਕ ਇਲਾਜ ਨਹੀਂ ਪਹੁੰਚ ਪਾ ਰਿਹਾ ਹੈਗਾ। ਡਾਕਟਰੀ ਪੇਸ਼ਾ ਇਸ ਟਾਈਮ ਆ ਜਿਹੜਾ ਸਿਰਫ ਸਿਰਫ ਮੁਨਾਫਾ ਕੇਂਦਰਿਤ ਹੋ ਕੇ ਰਹਿ ਗਿਆ, ਵਿਅਕਤੀ ਕੇਂਦਰਿਤ ਨਹੀਂ ਰਿਹਾ ਹੈਗਾ। ਕੀ ਕਹਿਣਾ ਚਾਹੋਗੇ ਇਸ ਪਰ?
ਦੇਖੋ, ਇਹ ਗੱਲ ਕੁਛ ਹੱਦ ਤੱਕ ਠੀਕ ਵੀ ਆ ਤੁਹਾਡੀ ਕਿ ਇਹਨਾਂ ਗੱਲਾਂ ਤੇ ਉਨੇ ਜ਼ੋਰ ਨਾਲ ਗੱਲ ਨਹੀਂ ਹੁੰਦੀ। ਜਿਵੇਂ ਹੁਣ ਇੱਕ ਉਦਾਹਰਨ ਲਈ ਆਪਾਂ ਵੀ ਸੈੱਲ ਘਟਣ ਦੀ, ਹਨਾ। ਹੁਣ ਸੈੱਲ ਘਟਣਾ, ਡੇਂਗੂ ਖਾਸ ਤੌਰ ਤੇ ਜਦੋਂ ਗਰਮੀਆਂ 'ਚ ਬੁਖਾਰ ਬਖੂਰ ਫੈਲਦੇ ਆ, ਉਦੋਂ ਬਾਅਦ ਡੇਂਗੂ ਫੈਲਦਾ ਜਾਂ ਇਸ ਤਰ੍ਹਾਂ ਦੀ ਹੁੰਦੀਆਂ ਨੇ, ਤਾਂ ਸੈੱਲ ਘਟਣਾ ਮਤਲਬ ਕਿ ਪਲੇਟਲੇਟ ਘਟਣਾ, ਜਿਹੜਾ ਬੇਸਿਕਲੀ ਪਲੇਟਲੇਟ ਦਾ ਇੱਕ ਕੰਮ ਆ ਕਿ ਉਹ ਖੂਨ ਦਾ ਥੱਕਾ ਬਣਾਉਂਦਾ ਜਿੱਥੇ ਕਿਤੇ ਵੀ ਆਪਣੇ ਸੱਟ ਲੱਗਦੀ ਆ। ਉਹ ਸੈੱਲ ਘਟਣ ਨਾਲ ਲੋਕਾਂ ਨੂੰ ਐਂ ਲੱਗਦਾ ਵੀ ਜੇ ਉਹਦੀ ਨਾਰਮਲ ਰੇਂਜ ਅਸੀਂ ਜਿਹੜੀ ਲੈਂਦੇ ਆ ਕਿ ਉਹ 1.5 ਲੱਖ ਤੋਂ ਲੈ ਕੇ 4.5 ਲੱਖ ਤੱਕ ਅਸੀਂ ਲੈਂਦੇ ਆ ਨਾ, ਉਹਦੀਆਂ ਯੂਨਿਟਾਂ ਨੇ ਇਹ, ਹਨਾ। ਜੇ ਉਹ ਵੀ 1.5 ਲੱਖ ਤੋਂ ਥੱਲੇ ਆ ਗਏ, 150 ਤੋਂ ਥੱਲੇ ਆ ਗਏ, ਉਹ ਲਿਖਿਆ ਤਾਂ ਇਹੀ ਹੁੰਦਾ ਵੀ 150 ਥੱਲੇ ਆ ਗਏ ਤਾਂ ਉਹ ਇੱਕ ਆਪਣੇ ਆਪ 'ਚ ਬਿਮਾਰੀ ਆ।
ਜਿਵੇਂ ਉਹ ਆਪਣੇ ਆਪ 'ਚ ਬਿਮਾਰੀ ਨਹੀਂ ਆ, ਉਹ ਤਾਂ ਬਹੁਤ ਸਾਰੀਆਂ ਬਿਮਾਰੀਆਂ ਦਾ ਲੱਛਣ ਆ। ਬਹੁਤ ਸਾਰੇ ਜਿਹੜੇ ਆਮ ਵਾਇਰਲ ਬੁਖਾਰ ਹੁੰਦੇ ਨੇ, ਉਹਦੇ 'ਚ ਥੋੜੇ ਬਹੁਤ ਪਲੇਟਲੇਟ ਘਟ ਹੀ ਜਾਂਦੇ ਨੇ, ਉਹ ਬਿਲਕੁਲ ਨਾਰਮਲ ਗੱਲ ਹੁੰਦੀ ਆ। ਉਹਦਾ ਕੋਈ ਵੀ ਇਲਾਜ ਨਹੀਂ ਆ, ਕੋਈ ਵੱਖਰਾ ਇਲਾਜ ਨਹੀਂ ਕਰਨਾ ਹੁੰਦਾ। ਉਹ ਜਿਹੜੀ ਬਿਮਾਰੀ ਆ ਉਹ ਠੀਕ ਹੋ ਜਾਊਗੀ ਤੇ ਉਹ ਨਾਰਮਲ ਹੋ ਜਾਣਗੇ। ਕਈ ਲੋਕਾਂ ਦੇ ਪਲੇਟਲੇਟ ਘਟੇ ਰਹਿੰਦੇ ਨੇ, ਉਹਨਾਂ ਦੀਆਂ ਕੁਝ ਅਲੱਗ ਬਿਮਾਰੀਆਂ ਹੁੰਦੀਆਂ ਨੇ ਜਿਹਨੂੰ ਅਸੀਂ ITP ਕਹਿੰਦੇ ਆ। ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਜਿਹਨਾਂ 'ਚ ਪਲੇਟਲੇਟ ਘਟਦੇ ਨੇ, ਹਨਾ। ਵੀ ਅਸਲ 'ਚ ਉਹ ਪਲੇਟਲੇਟ ਘਟਣ ਦਾ ਕੀ ਕਾਰਨ ਹੈ, ਇੱਕ ਤਾਂ ਉਹ ਪਤਾ ਹੋਣਾ ਚਾਹੀਦਾ ਵੀ ਉਹ ਬਿਮਾਰੀ ਦਾ ਇਲਾਜ ਹੋਊਗਾ। ਸੈੱਲ ਘਟਣ ਦਾ ਆਪਣੇ ਆਪ 'ਚ ਕੋਈ ਇਲਾਜ ਨਹੀਂ ਹੈ, ਹਨਾ। ਜਿਹਦੇ ਕਰਕੇ ਸੈੱਲ ਘਟ ਰਹੇ ਨੇ ਉਹਦਾ ਇਲਾਜ ਹੋਊਗਾ। ਦੂਜੀ ਗੱਲ, ਕਿੰਨੇ ਘਟਣ ਤੇ ਇਲਾਜ ਹੋਊਗਾ। ਹੁਣ ਜਿਵੇਂ ਡੇਂਗੂ ਹੋ ਗਿਆ ਕਿਸੇ ਬੰਦੇ ਨੂੰ, ਡੇਂਗੂ ਟੈਸਟ ਪੋਜ਼ਿਟਿਵ ਆ ਗਿਆ, ਬੁਖਾਰ ਹੋ ਗਿਆ, ਬੰਦੇ ਦੇ ਪਲੇਟਲੇਟ 50-60 ਹਜ਼ਾਰ ਤੋਂ ਉੱਪਰ ਨੇ, ਉਹਦੇ ਨਾਲ ਕੁਝ ਨਹੀਂ ਹੋਣ ਲੱਗਿਆ ਬੰਦੇ ਨੂੰ। ਕੋਈ ਉਹਦੇ ਇਲਾਜ ਦੀ ਵੀ ਲੋੜ ਨਹੀਂ ਆ, ਉਹਦੇ ਵਾਸਤੇ ਕੋਈ ਗਲੂਕੋਜ਼ ਲਾਉਣ ਦੀ ਲੋੜ ਨਹੀਂ ਆ, ਕੁਝ ਨਹੀਂ ਆ।
ਨਹੀਂ, ਜਿਹੜੀਆਂ ਬੋਤਲਾਂ ਵਗੈਰਾ ਲਾ ਦਿੱਤੀਆਂ ਜਾਂਦੀਆਂ ਹੈਗੀਆਂ, ਉਹ ਫਿਰ?
ਹਾਂ, ਉਹ ਬਹੁਤੇ ਮਾਮਲਿਆਂ 'ਚ ਗੈਰ ਜ਼ਰੂਰੀ ਹੁੰਦੀਆਂ ਨੇ। ਖਾਸ ਤੌਰ ਤੇ ਡੇਂਗੂ ਦੇ ਮਾਮਲੇ 'ਚ ਵੀ ਜਿਹੜੇ ਲੋਕ ਸੀਰੀਅਸ ਹੁੰਦੇ ਨੇ, ਗੰਭੀਰ ਡੇਂਗੂ ਜਿਹਨੂੰ ਅਸੀਂ ਕਹਿੰਦੇ ਆ, ਹਾਂ, ਉਹ ਜਿਹੜੇ ਹੁੰਦੇ ਨੇ ਉਹਨਾਂ ਦਾ ਇਲਾਜ ਕੱਲੀਆਂ ਫਿਰ ਬੋਤਲਾਂ ਲਾਉਣਾ ਨਹੀਂ ਆ, ਉਹ ਕਾਫੀ ਅਲੱਗ ਮਸਲਾ ਹੈ। ਕਈ ਵਾਰੀ ਉਹ ਬੋਤਲਾਂ ਲਾਉਣ ਕਰਕੇ ਬੰਦੇ ਦੀ ਜਾਨ ਤੇ ਆ ਜਾਂਦੀ ਆ। ਤੇ ਉਹ ਬੋਤਲਾਂ ਲਾਉਣਾ ਵੀ ਆਪਣੇ ਆਪ 'ਚ ਇੱਕ ਬਹੁਤ, ਆਪਾਂ ਕਹਿ ਦਈਏ, ਜ਼ਿੰਮੇਵਾਰੀ ਵਾਲਾ ਫੈਸਲਾ ਵੀ ਇਹਨੂੰ ਕਦੋਂ ਬੋਤਲਾਂ ਦੇਣੀਆਂ ਨੇ, ਕਿੰਨੇ ਸਮੇਂ ਲਈ ਦੇਣੀਆਂ ਨੇ, ਕਦੋਂ ਇਹਨੂੰ ਬੰਦ ਕਰਨਾ। ਜਿਵੇਂ ਉਹ ਬਿਨਾਂ ਕਿਸੇ ਲੋੜ ਤੋਂ ਬੰਦੇ ਨੂੰ ਬੋਤਲਾਂ ਲਾਈ ਜਾਣੀਆਂ, ਇਹ ਅਸੀਂ ਦੇਖਦੇ ਹਾਂ ਅਕਸਰ ਕਈ ਵਾਰੀ ਮਰੀਜ਼ ਆਉਂਦੇ ਨੇ ਕਿ ਉਹ ਇਹ ਬੋਤਲਾਂ ਲੱਗਿਆਂ ਕਰਕੇ ਹੀ ਵਿਗੜ ਕੇ ਆਉਂਦੇ ਨੇ ਲੋਕ, ਜਦੋਂ ਖਰਾਬ ਹਾਲਤ ਹੁੰਦੀ ਹੈ।
ਜਦੋਂ ਤੁਹਾਡੇ ਕੋਲ ਆਉਂਦੇ।
ਹਾਂ, ਜਿਵੇਂ ਡੇਂਗੂ ਦੇ ਮਰੀਜ਼ ਨੇ, ਉਹ ਸੈੱਲ ਘਟਣਾ ਆਪਣੇ ਆਪ 'ਚ, ਸੈੱਲ ਘਟਣ ਦਾ ਕੋਈ ਇਲਾਜ ਨਹੀਂ ਆ, ਡੇਂਗੂ ਦਾ ਇਲਾਜ ਆ। ਡੇਂਗੂ ਦਾ ਇਲਾਜ ਉਹ ਵੀ ਕਿਸ ਤਰ੍ਹਾਂ ਦੀ ਉਹ ਗੰਭੀਰਤਾ ਕਿੰਨੀ ਆ, ਬੰਦੇ ਨੂੰ ਕੋਈ ਜ਼ਿਆਦਾ ਬੁਖਾਰ ਨਹੀਂ ਆ ਤਾਂ ਉਹ ਘਰੇ ਇਲਾਜ ਕੀਤਾ ਜਾ ਸਕਦਾ। ਹਾਂ, ਪਲੇਟਲੇਟ 10,000 ਤੋਂ ਘਟਦੇ ਨੇ, ਫਿਰ ਅਸੀਂ ਕਿਤੇ ਜਾ ਕੇ ਪਲੇਟਲੇਟ ਬਾਰੇ ਸੋਚਦੇ ਹਾਂ ਵੀ ਹਾਂ ਹੁਣ ਆਪਾਂ ਨੂੰ ਪਲੇਟਲੇਟ ਦੇਣੇ ਪੈਣਗੇ। ਉਦੋਂ ਤੇ ਅਸੀਂ ਆਮ ਤੌਰ ਤੇ ਕੋਈ ਪਲੇਟਲੇਟ ਨਹੀਂ ਦਿੰਦੇ, ਕੋਈ ਸੈੱਲ ਨਹੀਂ ਚੜਾਉਂਦੇ ਅਸੀਂ ਲੋਕਾਂ ਨੂੰ। ਤੇ ਜਿਹੜੀਆਂ ਦੂਜੀਆਂ ਅਲਾਮਤਾਂ ਨੇ ਉਹਨਾਂ ਦਾ ਇੱਕ ਇਲਾਜ ਬਿਲਕੁਲ ਹੀ ਅਲੱਗ ਹੈ। ਉਹ ਇਸ ਤਰ੍ਹਾਂ ਦਾ ਮਾਮਲਾ, ਚਲੋ ਆਪਾਂ ਤੇ ਨਾਲ ਗੱਲ ਕਰ ਵੀ ਨਹੀਂ ਸਕਦੇ। ਪਰ ਐ ਕਿ ਉਹਦਾ ਇਲਾਜ ਬਿਲਕੁਲ ਅਲੱਗ ਆ, ਉਹਦਾ ਸੈੱਲਾਂ ਨਾਲ ਕੋਈ ਸੰਬੰਧ ਨਹੀਂ ਹੈ।
ਧੰਨਵਾਦ ਡਾ. ਸਾਹਿਬ।
Thank you ਤੁਹਾਡਾ।